ਆਪਣਾ ਕਰਦੇ ਆ। ਪਤਾ ਹੀ ਜੋ ਕੋਈ ਕਰਨ ਡਏ ਨੇ। ਅਸੀਂ ਗਾਹਕ ਨਹੀਂ ਨਾ ਉੱਧਰ ਜਾਂਦੇ, ਜਿਹੜਾ ਸਿਆਣਾ ਗਾਹਕ ਉਹ। ਉਹਨਾਂ ਬੋਰੀਆਂ ਜਿਹੀਆਂ ਬੱਧੀਆਂ ਮੈਲ ਵਾਲੀਆਂ ਇਹ ਟੱਪ। ਹਾਂਜੀ, ਕੋਈ ਆਪਣਾ ਕੋਈ ਮੁੱਲ?
ਹਾਂਜੀ।
ਕੋਈ ਆਪਣਾ ਕੋਈ ਮੁੱਲ?
ਠੀਕ ਹੈ।
ਆਪਣੇ ਕੋਲ ਪੈਲੀਆਂ ਦਾ ਹੈਗਾ ਠੀਕ ਆ।
ਦੇਸੀ ਘਿਓ ਪਾਉਂਦੇ ਫਿਰ ਨਾਲ?
ਉੱਥੇ ਆਪਣਾ ਲੱਗਾ ਰੋਡ ਦੇ ਵੇਖੀ ਨਾ ਤੁਸੀਂ।
ਹਾਂ, ਉੱਥੇ ਮੈਂ ਵੇਖਿਆ।
ਆਹ ਜੇ ਤਿੰਨ ਵਰਾਇਟੀਆਂ। ਆਹ ਪਾਉਣ ਲੱਗਾ, ਪਾਣੀ ਲੱਗਦਾ, ਇਹਨੂੰ ਪਾਣੀ ਨਹੀਂ ਲੱਗਦਾ। ਇਹ ਖਾਣ ਲਈ ਬਹੁਤ ਵਧੀਆ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਪਿੰਡ ਹੈ ਸਾਡਾ। ਹਾਂਜੀ।
ਸਰ, ਕਾਹਦਾ ਕੰਮ ਕਰਦੇ ਹੋ? ਗੁੜ ਦਾ ਕੰਮ ਸ਼ੁਰੂ ਕੀਤਾ ਵਾ, ਕਿਸ ਕਾਰਨ ਕੀਤਾ ਇਹ ਕੰਮ, ਕਿਉਂ ਕੀਤਾ?
ਦੇਖੋ ਜੀ, ਵੈਸੇ ਤਾਂ ਮੈਂ PhD ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਹੈ ਮੇਰਾ। ਪੰਜਾਬ ਯੂਨੀਵਰਸਿਟੀ ਤੋਂ ਮੇਰੀ ਮਾਸਟਰਸ ਆ ਜਰਨਲਿਜ਼ਮ ਦੇ ਵਿੱਚ। ਤੇ ਉਹਦੇ ਨਾਲ ਨਾਲ ਖੇਤੀ ਦਾ ਕੰਮ ਤੇ ਕਦੀ ਛੱਡਿਆ ਹੀ ਨਹੀਂ, ਮੈਂ ਉਹ ਤਾਂ ਸਾਡਾ ਪਿਤਾ ਪੁਰਖੀ ਕੰਮ ਆ। ਪਰ ਉਹਦੇ ਨਾਲ ਹੀ ਸੋਚਿਆ ਕਿ ਫੂਡ ਪ੍ਰੋਸੈਸਿੰਗ ਦੇ ਵਿੱਚ ਵੀ ਅੱਗੇ ਵਧਣਾ ਚਾਹੀਦਾ। ਸੋ ਸਭ ਤੋਂ ਜਿਹੜਾ ਇਨੀਸ਼ੀਅਲ ਸਟੈਪ ਆ ਉਹ ਗੁੜ ਬਣਾਉਣ ਦਾ, ਕਿਉਂਕਿ ਹਰ ਘਰ ਦੇ ਵਿੱਚ, ਹਰ ਖੂਹ ਤੇ ਹਰ ਡੇਰੇ ਤੇ ਗੁੜ ਬਣਦਾ ਸੀ। ਸੋ ਆਪਾਂ ਉਹਨੂੰ ਥੋੜ੍ਹਾ ਕਮਰਸ਼ੀਅਲ ਲੈਵਲ ਤੇ ਜਿਹੜਾ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਹੁਣ ਸਾਡੀ ਲਗਭਗ ਡੇਲੀ ਦੀ ਪ੍ਰੋਡਕਸ਼ਨ ਆ ਜਿਹੜੀ ਉਹ 4 ਕੁਇੰਟਲ ਗੁੜ ਦੀ ਆ।
ਤੇ ਇਹ ਜਿਹੜਾ ਗੁੜ ਆ, ਆਪਾਂ ਬਿਲਕੁਲ ਸ਼ੁੱਧ, ਬਿਨਾਂ ਕਿਸੇ ਮਿਲਾਵਟ ਤੋਂ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਇੱਦਾਂ ਦੀ ਚੀਜ਼ ਜਿਹਦੇ ਨਾਲ ਕੋਈ ਸਿਹਤ ਦਾ ਨੁਕਸਾਨ ਹੁੰਦਾ ਹੋਵੇ, ਉਵੇਂ ਤਿਆਰ ਕਰਦੇ ਹਾਂ। ਕਿਉਂਕਿ ਜਿਹੜੇ ਹੁਣ ਲੋਕਾਂ ਦੇ ਵਿੱਚ ਰੁਝਾਨ ਆ ਕਿ ਆਪਾਂ ਜਿਹੜਾ ਖੰਡ ਨੂੰ ਛੱਡ ਕੇ ਗੁੜ ਵਾਲੇ ਪਾਸੇ ਹੋਈਏ। ਜਿੰਨਾ ਲੋਕਾਂ ਦੇ ਵਿੱਚ ਡਾਇਬਟੀਜ਼ ਵਧੀ ਆ, ਹੋਰ ਸਮੱਸਿਆਵਾਂ ਆਈਆਂ ਆ, ਉਹਦੇ ਵਿੱਚ ਖੰਡ ਨੇ ਇੱਕ ਮੇਜਰ ਰੋਲ ਪਲੇਅ ਕੀਤਾ ਆ, ਕਿਉਂਕਿ ਉਹਦੀ ਕ੍ਰਿਸਟਲਾਈਜੇਸ਼ਨ ਵਾਸਤੇ ਜਿਸ ਕਿਸਮ ਦੇ ਕੈਮੀਕਲ ਮਿੱਲਾਂ ਦੇ ਵਿੱਚ ਵਰਤੇ ਜਾਂਦੇ ਆ, ਵੀ ਉਹ ਮਨੁੱਖੀ ਸਿਹਤ ਦੇ ਵਾਸਤੇ ਉਹ ਸਹੀ ਨਹੀਂ ਹੈ। ਸੋ ਇਸ ਵਾਸਤੇ ਲੋਕੀ ਗੁੜ ਵਾਲੇ ਪਾਸੇ ਆਏ ਆ। ਪਰ ਉਹਦੇ ਨਾਲ ਕੀ ਹੋਇਆ ਕਿ ਗੁੜ ਦੀ ਡਿਮਾਂਡ ਵਧਣ ਦੇ ਨਾਲ ਉਹ ਡਿਮਾਂਡ ਦੀ ਪੂਰਤੀ ਸ਼ੁੱਧ ਗੁੜ ਦੇ ਨਾਲ ਨਹੀਂ ਹੋ ਰਹੀ। ਉਹ ਡਿਮਾਂਡ ਦੀ ਪੂਰਤੀ ਆ ਜਿਹੜੀ, ਉਹ ਅਡਲਟਰੇਟਡ ਗੁੜ ਆ ਜਿਹੜਾ ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਵੇਲਣੇ ਚੱਲ ਰਹੇ ਆ, ਜਿਹੜੇ ਲੋਕ ਯੂਪੀ ਤੋਂ ਆ ਕੇ ਇੱਥੇ ਗੁੜ ਬਣਾ ਰਹੇ ਆ। ਕੋਈ ਆਪਣੀ ਕਿਰਤ ਕਰੇ, ਉਹ ਮੁਬਾਰਕ ਆ, ਪਰ ਉਹਦੇ ਵਿੱਚ ਮਿਲਾਵਟ ਆ, ਜਿਸ ਕਿਸਮ ਦੀ ਖੰਡ ਆ ਜਿਹੜੀ ਉਹ ਵਰਤੀ ਜਾ ਰਹੀ ਆ। ਖੰਡ ਤੋਂ ਇਲਾਵਾ ਇਹੋ ਇਹੋ ਜਿਹੇ ਕੈਮੀਕਲ ਜਿਹੜੇ ਸ਼ੱਕਰ ਬਣਾਉਣ ਲਈ ਵਰਤੇ ਜਾਂਦੇ ਆ, ਜਿਹਦੇ ਨਾਲ ਇੱਕਦਮ ਜਿਹੜਾ ਗੁੜ ਖਿੰਡ ਜਾਂਦਾ, ਬਿਲਕੁਲ ਭੁਰਭੁਰੀ ਸ਼ੱਕਰ ਬਣਦੀ ਆ। ਸੋ ਇਹੋ ਜਿਹੀਆਂ ਚੀਜ਼ਾਂ ਆ ਵੀ ਉਹਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖੰਡ ਨਾਲੋਂ ਵੀ ਮਾੜਾ ਜਿਹੜਾ ਖਿਲਵਾੜ ਇਹ ਕਰ ਰਹੇ ਲੋਕ। ਸੋ ਅਸੀਂ ਸੋਚਿਆ ਕਿ ਸ਼ੁੱਧ ਚੀਜ਼ ਲੋਕਾਂ ਨੂੰ ਜਿਹੜੀ ਮੁਹੱਈਆ ਕਰਾਈਏ। ਸੋ ਉਹਦੇ ਵਿੱਚ ਚੈਲੰਜਸ ਬਹੁਤ ਨੇ। ਚੈਲੰਜਸ ਇਹ ਆ ਕਿ ਜਿਹੜਾ ਗੰਨੇ ਦੀ ਵੈਰਾਈਟੀ ਆ, ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੇਰੀ ਕਰਦੀ ਆ। ਖੇਤ ਕਿਸ ਕਿਸਮ ਦਾ ਆ, ਰੇਤਲਾ ਆ, ਭੁਰਭੁਰਾ ਆ, ਜਾਂ ਉਹ ਚੀਕਣੀ ਮਿੱਟੀ ਆ, ਰੋਹੀ ਆ, ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੇਰੀ ਕਰਦੀ ਆ। ਗੰਨੇ ਨੂੰ ਕਿੰਨਾ ਪਾਣੀ ਲੱਗਾ ਆ, ਜੇ ਬਹੁਤ ਜ਼ਿਆਦਾ ਪਾਣੀ ਲੱਗੇ ਹੋਣ ਉਹਦੇ ਨਾਲ ਵੀ ਕੁਆਲਿਟੀ ਡਾਊਨ ਜਾਂਦੀ ਆ, ਜੇ ਘੱਟ ਪਾਣੀ ਲੱਗੇ ਹੋਣ ਕੁਆਲਿਟੀ ਬੈਟਰ ਆ। ਯੂਰੀਆ ਕਿੰਨੀ ਪਈ ਆ, ਉਹ 'ਤੇ ਪੈਸਟੀਸਾਈਡ ਕਿਹੜੇ ਵਰਤੇ ਗਏ ਆ, ਇਹ ਸਾਰੇ ਵੇਰੀਐਂਟਸ ਨੇ ਜਿਹੜੇ ਗੁੜ ਦੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੇ ਆ। ਪਰ ਗਾਹਕ ਕੀ ਮੰਗਦਾ ਆ? ਗਾਹਕ ਜਿਹੜੇ ਤਾਂ ਜਾਣੂ ਨੇ, ਜਿਹੜੇ ਹੱਥੀਂ ਗੁੜ ਕੱਢਦੇ ਰਹੇ, ਉਹਨਾਂ ਨੂੰ ਪਤਾ ਆ ਵੀ ਇਹ ਸਾਰੀਆਂ ਚੀਜ਼ਾਂ, ਜਿਹੜਾ ਸ਼ੁੱਧ ਗੁੜ ਵਾ ਉਹਦੇ 'ਚ ਖਟਾਸ ਵੀ ਆਉਣੀ ਆ, ਉਹਦੇ 'ਚ ਖਾਰਾਪਨ ਵੀ ਆਉਣਾ ਆ, ਠੀਕ ਆ। ਜੇ ਉਹ ਰੋਹੀ ਜ਼ਮੀਨ ਦਾ, ਭਾਰੀ ਜ਼ਮੀਨ ਦਾ ਆ ਗਿਆ, ਉਹਦੇ 'ਚ ਖਟਾਸ ਵੀ ਆ ਸਕਦੀ ਹੈ, ਠੀਕ ਆ। ਪਾਣੀ ਵੱਧ ਲੱਗੇ ਹੋਣ, ਯੂਰੀਆ ਵੱਧ ਪਈ ਹੋਏ, ਉਹ 'ਚ ਨਮਕੀਨਪਨ ਵੀ ਆ ਸਕਦਾ ਆ। ਪਰ ਉਹ ਸ਼ੁੱਧ ਵਾ, ਉਹਨੇ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਾ। ਪਰ ਜੇ ਉਹਨੂੰ ਆਪਾਂ ਸਹੀ ਕਰਨ ਵਾਸਤੇ ਕੋਈ ਕੈਮੀਕਲ ਵਰਤਾਂਗੇ, ਉਹਨੇ ਸਿਹਤ ਦਾ ਜਿਹੜਾ ਦੂਣਾ ਨੁਕਸਾਨ ਕਰਨਾ ਆ। ਸੋ ਜਿਹੜਾ ਤਾਂ ਖੰਡ ਪਾ ਕੇ ਗੁੜ ਬਣਾਉਂਦੇ ਆ, ਉਹਨਾਂ ਦਾ ਜਿਹੜਾ ਕ੍ਰਿਸਟਲ ਸੇਮ ਰਹਿਣਗੇ, ਕਣ ਉਵੇਂ ਰਹੇਗਾ, ਰੰਗ ਪਾਉਂਦੇ ਆ ਉਹਨਾਂ ਦਾ ਰੰਗ ਵੀ ਸੇਮ ਆਏਗਾ। ਪਰ ਜਿਹੜਾ ਸਾਡਾ ਸ਼ੁੱਧ ਗੁੜ ਵਾ, ਉਹ ਹਰ ਪੱਤ ਦਾ ਆਪਣਾ ਰੰਗ ਹੋਊਗਾ, ਹਰ ਗੰਨੇ ਦੀ ਕਿਸਮ ਬਦਲਣ ਦੇ ਨਾਲ ਰੰਗ ਬਦਲੂਗਾ। ਸੋ ਇਹ ਚੀਜ਼ ਗਾਹਕ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੀ ਸ਼ੁੱਧ ਚੀਜ਼ ਆ, ਉਹਦੇ ਵਿੱਚ ਵੇਰੀਏਸ਼ਨ ਆ ਜਿਹੜੀ ਉਹ ਨੈਚੁਰਲੀ ਆਉਣੀ ਆ। ਜੋ ਕੁਦਰਤੀ ਤੌਰ 'ਤੇ ਗੰਨੇ ਦੇ ਵਿੱਚ ਆ ਰਿਹਾ ਆ, ਆਪਾਂ ਉਹਨੂੰ ਪ੍ਰੋਸੈਸ ਕਰ ਰਹੇ ਹਾਂ, ਉਹ ਫਰਦਰ ਉਵੇਂ ਦਿਖਣਾ ਆ। ਜੇ ਬਹੁਤ ਵਧੀਆ ਖੁਸ਼ਕ ਪੈਲੀ ਦਾ, ਰੇਤਲੀ ਜ਼ਮੀਨ ਦਾ ਗੰਨਾ ਆਊਗਾ ਤਾਂ ਬਹੁਤ ਵਧੀਆ ਉਹਦਾ ਬਣੂਗਾ। ਵੈਸੇ ਤਾਂ ਆਪਾਂ ਪਿਛਲੇ ਸਾਲ ਟਰਾਇਲ ਹੀ ਕੀਤੇ ਆ, 6 ਮਹੀਨੇ ਚਲਾਇਆ ਜ਼ਰੂਰ ਆ, ਪਰ ਉਹ 'ਚ ਸਾਨੂੰ ਇੰਨਾ ਤਜਰਬਾ ਹੋਇਆ ਕਿ ਕਿਹੜੇ ਪਿੰਡਾਂ ਦਾ, ਕਿਹੜੀਆਂ ਕਿਸਮਾਂ ਦਾ, ਕਿਹੜੀ ਜ਼ਮੀਨ ਦਾ ਗੁੜ ਸਹੀ ਬਣਦਾ ਹੈ। ਸੋ ਇਸ ਵਾਰ ਆਪਾਂ ਪੂਰੀ ਸਾਡੀ ਕੋਸ਼ਿਸ਼ ਆ ਕਿ ਉਹ ਉਸੇ ਜ਼ਮੀਨ ਦੇ ਵਿੱਚੋਂ ਗੰਨਾ ਪ੍ਰੋਕਿਉਰ ਕਰੀਏ ਜਿਹਦਾ ਗੁੜ ਦੀ ਕੁਆਲਿਟੀ ਬਿਹਤਰ ਬਣਦੀ। ਸੋ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਦਿੱਕਤ ਘਟੀ ਆ ਕਿ ਜਿੱਦਾਂ ਸਮੱਸਿਆ ਚਾਹ ਫੁੱਟਣ ਦੀ ਆ ਜਾਂਦੀ ਹੈ ਜਾਂ ਇੱਦਾਂ ਦੀਆਂ ਸਮੱਸਿਆਵਾਂ ਵੀ ਉਹ ਬਿਲਕੁਲ ਘੱਟ ਗਈਆਂ। ਇਸ ਸਾਲ ਬਹੁਤ ਚੀਜ਼ਾਂ ਇੰਪਰੂਵ ਹੋਈਆਂ ਆ। ਸੋ ਇਸ ਪ੍ਰੋਫੈਸ਼ਨ ਦੇ ਵਿੱਚ ਜਦੋਂ ਅਸੀਂ ਚੱਲਦੇ ਹਾਂ ਤਾਂ ਉੱਥੇ ਸਾਨੂੰ ਬੜੇ ਕਿਸਮ ਦੀਆਂ ਮੁਸ਼ਕਲਾਂ ਜਿਹੜੀਆਂ ਆ ਸੇਲ ਦੀ ਆ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਗੁੜ ਆ ਅੱਜ ਦੇ ਸਮੇਂ 'ਚ 45 ਰੁਪਈਏ ਕਿੱਲੋ ਤੱਕ ਵੀ, ਤੁਸੀਂ ਮੰਨੋਗੇ ਕਿ 45 ਰੁਪਏ ਕਿੱਲੋ ਤੱਕ ਵੀ ਗੁੜ ਮਾਰਕੀਟ ਦੇ ਵਿੱਚ ਅਵੇਲੇਬਲ ਆ। ਉਹਦੇ ਵਿੱਚ ਅਸੀਂ ਇਹੋ ਜਿਹਾ ਗੁੜ ਤਿਆਰ ਕਰ ਰਹੇ ਹਾਂ ਜਿਹੜੀ ਸਾਡੀ ਸਾਰੀ ਕੋਸਟ ਪਾ ਲਾ ਕੇ 70 ਰੁਪਏ ਦੇ ਗੇੜ 'ਚ ਬੈਠਦੀ ਆ।
45 ਰੁਪਏ ਕਿੱਲੋ ਤੱਕ ਦਾ ਪਰ ਕਿੱਲੋ ਗੁੜ ਦੇ ਵਿੱਚ ਗੰਨੇ ਦਾ ਖਰਚਾ ਆ, ਉਸ ਤੋਂ ਬਾਅਦ ਲੇਬਰ ਆ, ਉਸ ਤੋਂ ਬਾਅਦ ਡੀਜ਼ਲ ਦਾ ਖਰਚਾ ਆ, ਬਾਲਣ ਦਾ ਖਰਚਾ ਅਲੱਗ ਆ। ਸੋ ਬੜੇ ਨਿੱਕੇ ਨਿੱਕੇ ਖਰਚੇ ਆ ਵੀ ਜਿਹੜੇ ਖਰਚੇ ਕਾਊਂਟ ਹੀ ਨਹੀਂ ਹੁੰਦੇ। ਬਿਲਕੁਲ ਨਵੀਂ ਅਖਬਾਰ ਜਿਹੜੀ ਕਰੇਟਾਂ ਦੇ ਵਿੱਚ ਬਿਲਕੁਲ ਕੋਰੀ ਰੱਦੀ ਉਹ ਲਾਈ ਦੀ ਆ, ਵੀ ਇੱਦਾਂ ਦੇ ਖਰਚੇ ਆ ਵੀ ਅਸੀਂ ਉਹ ਸਾਰੇ ਕਾਊਂਟ ਕਰਦੇ ਆ ਤੇ 70 ਦੇ ਗੇੜ 'ਚ ਉਹ ਸਾਨੂੰ ਗੁੜ ਬੈਠਦਾ। ਉਹਦੇ ਵਿੱਚ ਵੀ ਜੇ ਕੋਈ ਇੱਕ ਅੱਧੀ ਟਰੋਲੀ ਗੰਨੇ ਦੀ ਉਹੋ ਜਿਹੀ ਆ ਜਾਏ ਜਿਹਦੀ ਕੁਆਲਿਟੀ ਨਹੀਂ ਬਣਦੀ, ਤਾਂ ਉਹ ਸਾਰੀ ਸਾਡੀ ਐਵਰੇਜ ਜਿਹੜੀ ਆ ਉਹ ਵਿਗੜ ਜਾਂਦੀ ਆ। ਤਾਂ ਐਡੇ ਟਫ ਕੰਪੀਟੀਸ਼ਨ ਦੇ ਵਿੱਚ ਜਿੱਥੇ 45 ਰੁਪਏ ਕਿੱਲੋ ਗੁੜ ਮਾਰਕੀਟ 'ਚ ਮਿਲ ਰਿਹਾ ਆ, ਜਿਹੜਾ ਹੋਲਸੇਲ ਦਾ ਮੰਡੀਆਂ 'ਚ ਵਿਕ ਰਿਹਾ ਆ, ਉਹਦੇ ਵਿੱਚ ਇਹੋ ਜਿਹੀ ਚੀਜ਼ ਵੇਚਣੀ ਜਿਹੜੀ ਬਿਲਕੁਲ ਪਿਓਰ ਆ, ਬਿਨਾਂ ਕਿਸੇ ਅਡਲਟਰੇਸ਼ਨ ਤੋਂ ਆ, ਜਿਹੜੀ 70 ਰੁਪਏ ਤੁਹਾਨੂੰ ਘਰ ਪੈ ਰਹੀ ਆ, ਉਹਨੂੰ ਮਾਰਕੀਟ ਦੇ ਵਿੱਚ ਲੈ ਕੇ ਜਾਣਾ, ਇਹ ਆਪਣੇ ਆਪ ਦੇ ਇੱਕ ਵੱਡਾ ਚੈਲੰਜ ਆ। ਸੋ ਇਹਨਾਂ ਚੀਜ਼ਾਂ ਨੂੰ ਵਰਕਆਊਟ ਕਰਦਿਆਂ ਤੋਂ ਸਮਾਂ ਲੱਗਦਾ ਆ, ਪਰ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਆਪਾਂ ਇੱਕ ਕੰਸਾਈਨਮੈਂਟ ਸਾਡੀ ਇਟਲੀ ਗਈ, ਉਹ ਸਾਡੇ ਕੋਲ ਕਿਸੇ ਫਰਮ ਨੇ ਤਿਆਰ ਕਰਵਾਇਆ ਸੀ, ਪਰ ਇੱਕ ਅਸੀਂ ਖੁਦ ਭੇਜੀ ਆ ਬਰੈਂਪਟਨ। ਸੋ ਅੱਜ ਉੱਥੇ ਵੀ ਸਾਡਾ ਗੁੜ ਵਿਕ ਰਿਹਾ। ਸੋ ਸਮੇਂ ਦੇ ਨਾਲ ਜਿਹੜੀਆਂ ਚੀਜ਼ਾਂ ਇੰਪਰੂਵ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਇੱਕ ਤੁਸੀਂ ਆਹ ਫਰਮਾ ਜਿਹੜਾ ਨਵੇਂ ਤਰ੍ਹਾਂ ਦਾ ਲਿਆਂਦਾ ਤੁਸੀਂ, ਜਿਸ ਤਰ੍ਹਾਂ ਗੁੜ ਤੇ ਪਹਿਲਾਂ ਬਰਫੀ ਬਣਾਉਂਦੇ ਸੀ ਗੁੜ ਦੀ, ਉਹ ਵੱਖਰੀ ਤਰ੍ਹਾਂ ਦੀ ਸੀ।
ਹਾਂਜੀ।
ਪਰ ਆਹ ਫਰਮਾ ਕਿਸ ਤੋਂ ਲਿਆਂਦਾ, ਕਿਸ ਤਰ੍ਹਾਂ ਆਈਡੀਆ?
ਇਹ ਦੇਖੋ ਜੀ, ਇਹ ਸਟੀਲ ਦਾ ਫਰਮਾ ਆ, ਇਹਨੂੰ ਕੋਈ ਜੰਗਾਲ ਨਹੀਂ ਲੱਗਣਾ ਤੇ ਇਹਦੇ ਵਿੱਚ ਜਿਹੜੀ ਐਕੂਰੇਸੀ ਆ ਸਾਈਜ਼ ਦੀ, weight ਦੀ, ਉਹ ਬਿਲਕੁਲ ਸੇਮ ਰਹਿੰਦੀ ਆ। ਵੀ ਇੱਕ ਤਾਂ ਪਹਿਲਾਂ ਬਣਾ ਕੇ ਲੋਕੀ ਕਰਦ ਦੇ ਨਾਲ ਕੱਟਣਾ ਨਾ, ਉਹ ਨਹੀਂ ਹੈ। ਇਹ ਸਟੀਲ ਦਾ ਫਰਮਾ ਇੰਟਰਲੋਕਿੰਗ ਫਰਮਾ ਹੁੰਦਾ ਹੈ, ਜਿਹਨੂੰ ਆਪਾਂ ਪਹਿਲਾਂ ਆਹ ਸਲੈਬ ਨੂੰ ਸਾਫ਼ ਕਰਕੇ ਇਹਨੂੰ ਦੇਸੀ ਘਿਓ ਦੇ ਨਾਲ ਇਹਦੀ ਗਰੀਸਿੰਗ ਕਰਨੀ ਆ। ਉਹ ਦੇਸੀ ਘਿਓ ਆ, ਠੀਕ ਆ, ਇਹਦੇ ਨਾਲ ਗਰੀਸਿੰਗ ਕਰਕੇ ਉਹ ਤੋਂ ਬਾਅਦ ਫਰਮੇ ਨੂੰ ਇੰਸਟਾਲ ਕਰਨਾ ਆ, ਠੀਕ ਆ। ਫਰਮੇ ਨੂੰ ਜਦੋਂ ਇੰਸਟਾਲ ਕਰਨਾ ਆ, ਫਿਰ ਦੇਸੀ ਘਿਓ ਦੇ ਉੱਪਰ ਲਾਉਣਾ ਆ। ਉਦੋਂ ਬਾਅਦ ਇਹਦੇ ਵਿੱਚ ਜਿਹੜਾ ਗਰਮ ਗੁੜ ਆ, ਵੱਖਰੀ ਇਹਦੇ ਵਾਸਤੇ ਆਪਾਂ ਵੱਖਰਾ ਗੰਡ ਰੱਖਿਆ ਹੋਇਆ, ਜਿਹਦੇ ਵਿੱਚ ਇਹਦੇ 'ਚ ਜੋ ਪਾਉਣਾ, ਜਿੱਦਾਂ ਦੀ ਗਾਹਕ ਦੀ ਡਿਮਾਂਡ ਆ, ਚਾਹੇ ਸੁੰਢ ਹੋਵੇ, ਸੌਂਫ ਹੋਵੇ, ਉਹ ਸਾਰਾ ਕੁਝ ਮਿਕਸ ਕਰਕੇ ਇਹਦੇ 'ਚ ਪਾਉਣਾ ਆ ਤੇ 5 ਮਿੰਟ ਦੇ ਵਿੱਚ ਵਿੱਚ ਗੁੜ ਸੈੱਟ ਹੋ ਜਾਂਦਾ। ਫਰਮਾ 'ਚੋਂ ਕੱਢ ਦਈਦਾ, ਗੁੜ ਉੱਥੇ ਰਹਿ ਜਾਂਦਾ। ਸੋ ਇਹ ਜਿਹੜਾ ਸਪੈਸ਼ਲ ਜਿਹੋ ਜਿਹੀ ਮਾਰਕੀਟ ਦੇ ਵਿੱਚ ਡਿਮਾਂਡ ਆ, ਪਿਛਲੇ ਸਾਲ ਆਪਾਂ ਸਿਰਫ 40 ਗ੍ਰਾਮ ਦੀ ਟੁਕੜੀ ਜਿਹੜੀ ਸੇਲ ਕੀਤੀ ਆ, ਪਰ ਡਿਮਾਂਡ ਸੀ ਕਿ ਛੋਟੀ ਟੁਕੜੀ ਚਾਹੀਦੀ ਆ, ਵੀ ਉਹਨੂੰ ਤੋੜਨਾ ਪੈਂਦਾ। ਸੋ ਇਸ ਵਾਰ ਆਪਾਂ ਬਿਲਕੁਲ ਉਹਦਾ ਹਾਫ ਸਾਈਜ਼ ਦਾ ਜਿਹੜਾ ਉਹ ਲਾਂਚ ਕੀਤਾ ਆ ਤੇ ਬਹੁਤ ਜ਼ਿਆਦਾ ਇਹਦੀ ਮਾਰਕੀਟ ਦੇ ਵਿੱਚ ਡਿਮਾਂਡ ਆ ਰਹੀ ਹੈ।